ਆਹ ਸ਼ੈੱਡ ਦੇ ਥੱਲੇ ਜੇ ਰੇਹੜੀ ਲੱਗੇਗੀ ਤੇ ਜਿਹੜਾ ਪਹਿਲਾਂ ਲਾ ਰਹੇ ਨੇ ਉਹਨਾਂ ਦੀ ਲੱਗੇਗੀ, ਖੁੱਲ੍ਹਾ ਚੈਲੰਜ ਹੈ ਤੈਨੂੰ। ਉਹ D.S.P ਜਲਾਲਾਬਾਦ ਵਾਲਿਆ, ਜਿੰਨੇ ਤੂੰ ਖਾਕੀ ਵਰਦੀ ਪਾਈ ਤੇ ਗੁੰਡਾਗਰਦੀ ਕਰ ਰਿਹਾ ਹੈ, ਨਹੀਂ ਕਰਾਂਗੇ। ਸਿਰੇ ਦਾ ਚੋਰ ਹੋਵੇਂ ਤੂੰ, ਜਾਂ ਗਰੀਬਾਂ ਦੇ ਡੰਡੇ ਵਸਾਵੇਂ, ਜਾਂ ਗਰੀਬਾਂ ਨੂੰ ਡੰਡੇ ਨਾਲ ਉਠਾਵੇਂ, ਇਹ ਤੈਨੂੰ ਤੇਰੀ ਬਦਮਾਸ਼ੀ ਨਹੀਂ ਕਰਨ ਦਿਆਂਗੇ। ਭਾਵੇਂ ਤੂੰ ਸਾਰੇ ਜ਼ਿਲ੍ਹੇ ਦੀ ਪੁਲਿਸ ਇਕੱਠੀ ਕਰ ਲੈ। ਐਸਐਸਪੀ ਸਾਹਿਬ, ਤੁਹਾਡੀ ਅਸੀਂ ਕਦਰ ਕਰਦੇ ਹਾਂ, ਤੁਸੀਂ ਬੰਦੇ ਇਮਾਨਦਾਰ ਜੇ, ਪਰ ਆਹ ਲੋਕ ਜਿਹੜੇ 16 ਘੰਟੇ ਪੈਰਾਂ ਤੇ ਖੜ੍ਹੇ ਹੋ ਕੇ ਆਪਦੀ ਮਿਹਨਤ ਮਜ਼ਦੂਰੀ ਕਰਦੇ ਨੇ, ਉਹਨਾਂ ਨੂੰ ਤੇਰੀ ਪੁਲਿਸ ਜਲਾਲਾਬਾਦ ਦੀ D.S.P ਜਤਿੰਦਰ ਸਿੰਘ ਦੀ ਅਗਵਾਈ ਵਿੱਚ ਤੇ ਇੱਥੋਂ ਦਾ MLA Goldy, ਉਹਨਾਂ ਦੇ ਚਮਚੇ ਇਸ ਤਰ੍ਹਾਂ ਬਦਮਾਸ਼ੀ ਕਰਨਗੇ, ਬਿਲਕੁਲ ਬਰਦਾਸ਼ਤ ਲਾਲ ਝੰਡਾ ਨਹੀਂ ਕਰੇਗਾ। ਐਸਐਸਪੀ ਸਾਹਿਬ, ਇਸ ਤੋਂ ਬਾਅਦ ਕੋਈ ਵੀ ਘਟਨਾ ਵਾਪਰਦੀ ਹੈ, ਕੋਈ ਰੋਡ ਜਾਮ ਹੁੰਦਾ ਹੈ, ਕੋਈ ਹੋਰ ਘਟਨਾ ਵਾਪਰਦੀ ਹੈ, ਤੇਰੀ ਪੁਲਿਸ ਤੇ MLA ਜ਼ਿੰਮੇਵਾਰ ਹੋਏਗਾ। ਤੂੰ ਸਾਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰੇ, ਤੂੰ ਫੜ ਕੇ ਸਾਨੂੰ ਹਵਾਲਾਤ ਵਿੱਚ ਬੰਦ ਕਰੇ, ਇੱਥੇ ਜਿਹੜੀਆਂ ਰੇਹੜੀਆਂ ਲੱਗੀਆਂ ਨੇ ਉਹ ਚੋਰੀ ਕਰਾਵੇ, ਇੱਥੇ ਬਰਾਮਦ ਹੋਣਗੀਆਂ ਰੇਹੜੀਆਂ, ਉਹ ਗਰੀਬਾਂ ਦੀਆਂ ਰੇਹੜੀਆਂ ਕਿਤੇ ਜਾਣ ਨਹੀਂ ਦਿੱਤੀਆਂ ਜਾਣਗੀਆਂ।